ਹਾਏ, ਕਹਿੰਦੇ ਅੱਜ ਮਟਰ ਆਲੂ ਤੇ ਚੌਲ ਮੇਰੇ ਵੀਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਆਪਣੀ ਛੋਟੀ ਜਿਹੀ ਵੀਡੀਓ ਲੈ ਕੇ। ਤੇ ਅੱਜ ਦਾ ਵਲੋਗ ਸਕਿਪ ਨਾ ਕਰਿਓ, ਬਣਾਵਾਂਗੇ ਛੋਟਾ ਪਰ ਤੁਹਾਨੂੰ ਮਜ਼ਾ ਆਏਗਾ। ਔਰ ਕੱਲ੍ਹ ਇੱਕ ਵਲੋਗ ਪਾਇਆ, ਉਹਨੂੰ ਚਲੋ ਨਹੀਂ ਪਿਆਰ ਮਿਲਿਆ, ਕੋਈ ਗੱਲ ਨਹੀਂ, ਆਪਾਂ ਫੇਰ ਤੁਹਾਡੇ ਲਈ ਵੀਡੀਓ ਤਿਆਰ ਕਰਨ ਲੱਗੇ ਆਂ। ਤੇ ਅੱਜ ਮੈਂ ਚੱਲਿਆ ਸੀ, ਮੈਂ ਸੋਚਿਆ ਮੈਂ ਚੱਲ ਬਾਹਰ ਦਾ ਅੱਜ ਕੁਝ ਖਾਣੇ ਆ, ਕੋਈ ਆਰਡਰ ਕਰ ਲੈਂਦੇ ਆ ਕੋਈ ਜ਼ੋਮੈਟੋ ਤੋਂ ਚੀਜ਼। ਬਟ ਮੰਮੀ ਕਹਿੰਦੇ ਕਿ ਨਹੀਂ, ਬਾਹਰ ਦਾ ਨਹੀਂ ਖਾਣਾ, ਆਪਾਂ ਘਰੇ ਬਣਾਉਣਾ। ਤੇ ਅੱਜ ਮੇਰਾ ਮਨ ਕੀਤਾ ਔਰ ਮੰਮੀ ਦਾ ਵੀ ਕਿ ਆਪਾਂ ਖਾਈਏ ਨਮਕੀਨ ਚੌਲ। ਕਰੀਏ ਮੰਮੀ ਫਿਰ ਚੌਲਾਂ ਦਾ ਪ੍ਰੋਸੈਸ ਸ਼ੁਰੂ?
ਕਰੀਏ ਕਿ 3 ਦੇ ਵਜਣੇ ਕਿਹੜੇ ਧਰਨੇ ਆ। ਤੂੰ ਇਸ ਤਰ੍ਹਾਂ ਕਰ, ਧੁੱਪੇ ਮੇਰੀ ਕੁਰਸੀ ਡਾਹ ਦੇ, ਮੈਨੂੰ ਫੜਾ ਦੇ ਮਟਰ, ਮੈਂ ਦੋ ਦੋ ਮਟਰ ਕੱਢਾਂ ਤੇ ਤੂੰ ਚੌਲ ਚੂਲ ਧਰ।
ਮੈਂ ਕਿਹਾ ਮਿੰਟ ਲਾਉਣੇ 5। ਮੈਂ ਤੁਹਾਨੂੰ ਚੰਗਾ ਭਲਾ ਕਿਹਾ ਸੀ ਵੀ ਬਾਜ਼ਾਰੋਂ ਕੋਈ ਜ਼ੋਮੈਟੋ ਤੋਂ ਮੰਗਾ ਲੈਣੇ।
ਬਾਜ਼ਾਰ ਨੂੰ ਛੱਡ ਤੂੰ, ਘਰ ਦੀ ਚੀਜ਼ ਘਰ ਦੀ ਹੁੰਦੀ ਹੈ।
ਚਲੋ ਠੀਕ ਆ ਦੋਸਤੋ, ਹੁਣ ਕਰ ਲਈਏ ਕੰਮ ਤੇ ਮਿਲਦੇ ਆ ਤੁਹਾਨੂੰ ਅਗਲੇ ਟੇਕ।
ਅਗਲੇ ਟੇਕ 'ਚ।
ਇੱਧਰ ਆਪਾਂ ਚੌਲ ਧੋਣੇ ਕਰਤੇ ਸਟਾਰਟ ਤੇ ਉੱਧਰ ਤੜਕਾ ਹੋ ਗਿਆ ਰੈਡੀ। ਤੇ ਹੁਣ ਅਗਲੇ ਟੇਕ 'ਚ ਕਰਦੇ ਹਾਂ ਗੱਲਬਾਤ। ਲਓ ਜੀ, ਇੱਧਰ ਮੰਮੀ ਨੇ ਕੱਟਤੇ ਆ ਸਾਰੇ ਮਟਰ, ਅੱਜ ਬਣਨਗੇ ਮਟਰਾਂ ਵਾਲੇ ਚੌਲ। ਤੇ ਕਿੱਦਾਂ ਦੇ ਖਾਣੇ ਮੰਮੀ, ਜੀਰੇ ਵਾਲੇ ਕਿ ਬਿਨਾਂ ਜੀਰੇ ਤੋਂ?
ਮੈਂ ਕਿਹਾ ਕਰਾਰੇ ਬਣਾ, ਜੀਰਾ ਜੂਰਾ ਪਾ ਕੇ ਵਧੀਆ।
ਤੇ ਇਹਨਾਂ ਨੂੰ ਦੱਸੋ ਵੀ ਜੀਤਾ ਫਿਲਮੀ ਐਕਟਰ ਤੋਂ ਸਿਵਾ ਹੋਰ ਕਿਹੜੇ ਕਿਹੜੇ ਕੰਮ ਕਰ ਲੈਂਦਾ?
ਸਾਰੇ ਕਰ ਲੈਂਦਾ, ਸਬਜ਼ੀਆਂ ਬਣਾ ਲੈਂਦਾ, ਚੌਲ ਬਣਾ ਲੈਂਦਾ, ਰੋਟੀਆਂ ਪਕਾ ਲੈਂਦਾ।
ਸੁਣੋ, ਸੁਣੋ, ਸੁਣੋ ਜੀਤੇ
ਸੁਣੋ ਦੀਆਂ ਗੱਲਾਂ। ਜੀਤੇ ਦੇ ਵਡਿਆਈਆਂ। ਹਾਂ, ਸਾਰੇ ਕੰਮ ਕਰ ਲੈਂਦਾ ਜੀਤਾ।
ਕੀ ਕਹਿੰਦੇ ਆਪਣੇ
ਅੱਜ ਵੀ ਜੀਤੇ ਨੂੰ ਵਿਹਲ ਨਹੀਂ, ਹੁਣ ਵਿਚਾਰੇ ਨੇ ਚੌਲ ਧਰਨੇ, ਫਿਰ ਇਹਨੇ ਚਾਹ ਧਰਨੀ ਜੇ।
ਤੇ ਬਾਕੀ ਆਜੋ ਜਿਹਨੇ ਜਿਹਨੇ ਨਮਕੀਨ ਚੌਲ ਖਾਣੇ ਆ। ਤੇ ਅੱਜ ਵਲੋਗ ਬਣੂਗਾ ਛੋਟਾ, ਅੱਜ ਦੇਖਣਾ ਨਾ ਭੁੱਲਿਓ, ਪੂਰੀ ਵੀਡੀਓ ਜ਼ਰੂਰ ਵੇਖਿਓ ਅੱਜ। ਬਿਲਕੁਲ। ਮਜ਼ੇਦਾਰ ਬਣਨ ਵਾਲੀ ਆ।
ਹਾਂ।
ਤੇ ਹੁਣ ਬਸ ਕਰ ਲਈਏ ਕੰਮ। ਤੇ ਇੱਧਰ ਕਹਿੰਦੇ ਪੂਰਾ ਰੈਡੀ ਆ, ਉੱਧਰ ਆਪਾਂ ਆਲੂ ਵੀ ਕੱਟਤੇ ਆ ਤੇ ਗੰਢੇ ਵੀ ਕੱਟਤੇ ਤੇ ਹੋਰ ਪਾਉਣਾ ਕੋਈ ਗਾਜਰ ਗੋਭੀ ਵਿੱਚ ਪਾਉਣੀ?
ਆ। ਪਾਉਣੀ ਕੋਈ ਤੇ ਪਾਉਣਾ, ਤੇਰੇ ਹੱਥ ਵਿੱਚ ਡੋਰ ਹੈ, ਜਿੰਨਾ ਜੋ ਕੁਝ ਮਰਜ਼ੀ ਬਣਾਈ ਜਾ।
ਇੱਥੇ ਰੱਖ, ਕਹਿੰਦੇ ਅੱਜ ਰਸੋਈ ਆਪਣੇ ਹੱਥ 'ਚ ਆ। ਤੇ ਆਜੋ ਫਿਰ ਸੋਹਣਿਓ, ਤੁਹਾਨੂੰ ਵਿਖਾਉਂਦੇ ਆ ਅਗਲਾ ਪ੍ਰੋਸੈਸ। ਲਓ ਜੀ, ਚੌਲ ਆਪਣੇ ਬਣ ਕੇ ਰੈਡੀ ਆ ਤੇ ਕਰੋ ਉਦਘਾਟਨ ਮੰਮੀ, ਇੱਥੋਂ ਚੁੱਕੋ। ਲੈ ਮੰਮੀ ਦਾ ਜ਼ੋਰ ਪਰਖਦੇ ਆ। ਲਓ ਜੀ, ਓਏ ਹੋਏ।
ਨਹੀਂ ਹੱਥ ਚ।
ਆ ਲਓ ਜੀ।
ਚਲੋ।
ਆ ਕਹਿੰਦਾ ਕਰੋ ਚੈੱਕ, ਕਹਿੰਦੇ ਫਰੈਗਰੈਂਸ। ਆਏ ਹਾਏ ਹਾਏ ਹਾਏ। ਤੇ ਅਗਲਾ ਪ੍ਰੋਸੈਸ ਕੀ ਆ ਅੰਮੀ ਹੁਣ?
ਹੁਣ ਥਾਲੀਆਂ ਲਿਆਓ ਤੇ ਕੜਛੀ ਪਾਈਏ, ਆਡੀਅੰਸ ਨੂੰ ਖਵਾਈਏ ਤੇ ਆਪ ਵੀ ਖਾਈਏ।
ਹਾਂ, ਤੇ ਵੀ ਦੱਸਿਓ ਮਿੱਤਰੋ, ਹਲਦੀ ਪਾ ਕੇ ਬਣਾਏ ਆ ਚੌਲ ਤੇ ਕੜਛੀ ਰਹਿ ਗਈ ਮੇਰੀ ਅੰਦਰ, ਤੇ ਬਸ ਮਾਰਦੇ ਆ ਤੇ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਅੱਜ ਇਹ ਛੋਟਾ ਜਿਹਾ ਕੁਕਿੰਗ ਜਿਹਾ ਵਲੌਗ ਸੀ ਤੇ ਬਸ ਇਹ ਬਣਾਉਣਾ ਨਹੀਂ ਸੀ ਅੱਜ, ਤੁਹਾਨੂੰ ਪਤਾ ਮੈਂ ਇੱਕ ਦਿਨ ਛੱਡ ਕੇ ਬਣਾਉਣਾ। ਬੜਾ ਸੋਚਿਆ ਕਿ ਅੱਜ ਬਣਾ ਲੈਂਦੇ ਆਂ ਅੱਜ ਥੋੜਾ ਜਿਹਾ, ਕਿਉਂਕਿ ਕੱਲ੍ਹ ਰਿਸਪੌਂਸ ਘੱਟ ਸੀ ਔਰ ਅੱਜ ਜ਼ਿਆਦਾ ਆਊਗਾ। ਨਾਲ ਪੀਣ ਲੱਗੇ ਆਂ ਆਪਾਂ ਚਾਹ। ਤੇ ਕਿਹੜਾ ਕਿਹੜਾ ਇਹ ਕੰਬੀਨੇਸ਼ਨ ਪਸੰਦ ਕਰਦਾ ਵਾ ਨਮਕੀਨ ਚੌਲ ਤੇ ਨਾਲ ਚਾਹ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਤੇ ਦੱਸਿਓ ਫਿਰ ਸਾਡਾ ਅੱਜ ਦਾ।
ਮੈਂ ਵੀ, ਕਮੈਂਟਾਂ ਦੇ ਵਿੱਚ ਹੀ ਆਵਾਂਗੀ, ਮੈਂ ਵੀ ਕਮੈਂਟ ਕਰਾਂਗੀ।
ਹਾਂ, ਮੰਮੀ ਵੀ ਕਮੈਂਟ 'ਚ ਦੱਸਣਗੇ, ਕਿਉਂਕਿ ਮੰਮੀ ਦੇ ਫੇਵਰੇਟ ਆ ਇਹ। ਤੇ ਨਮਕੀਨ ਚੌਲ ਤੇ ਨਾਲ ਆਪਣਾ ਚਾਹ। ਤੇ ਹੁਣ ਆਪਾਂ ਸਵਾਦਿਸ਼ਟ ਚੌਲ ਖਾਂਦੇ ਆਂ ਤੇ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਬਾਕੀ ਜਾਂਦੇ ਜਾਂਦੇ ਗੱਲਬਾਤ ਚੈੱਕ ਕਰੋ ਤੁਸੀਂ। ਹੇ, ਕਹਿੰਦੇ ਅੱਜ ਮਟਰ ਆਲੂ ਤੇ ਚੌਲ ਮੇਰੇ ਵੀਰੇ, ਆਓ। ਤੇ ਮਿਲਦੇ ਆ ਤੁਹਾਨੂੰ ਨਵੇਂ ਵਲੌਗ 'ਚ।